ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਸੁਣਾਂਗੇ ਇੱਕ ਸਿੱਖ ਇਤਿਹਾਸ ਦੀ ਉਹ ਕਹਾਣੀ ਜਿਸ ਨੇ ਮੁਗਲ ਤਾਕਤਾਂ ਦੇ ਰੌਂਗਟੇ ਖੜ੍ਹੇ ਕਰ ਦਿੱਤੇ, ਜਿਸ ਦੇ ਨਾਮ ਨਾਲ ਹੀ ਜੰਗ ਦੇ ਮੈਦਾਨ ਵਿੱਚ ਦੁਸ਼ਮਣ ਕੰਬਣ ਲੱਗ ਪੈਂਦੇ ਸਨ। ਅੱਜ ਅਸੀਂ ਗੱਲ ਕਰਾਂਗੇ ਮਹਾਨ ਯੋਧੇ ਭਾਈ ਬੱਚਿੱਤਰ ਸਿੰਘ ਜੀ ਬਾਰੇ, ਜਿਨ੍ਹਾਂ ਨੇ ਨੀਲੇ ਘੋੜੇ ਵਾਲੇ ਬਾਦਸ਼ਾਹ ਨੂੰ ਇਕੱਲੇ ਹੀ ਮੈਦਾਨ ਵਿੱਚ ਚਿੱਤ ਕਰ ਦਿੱਤਾ। ਇਤਿਹਾਸ ਦੇ ਪੰਨਿਆਂ ਵਿੱਚ ਚਾਹੇ ਪੁਰਾਣੇ ਹੋ ਜਾਣ, ਪਰ ਸਿੱਖ ਕੌਮ ਦੇ ਸ਼ੇਰ ਉਹ ਕਦੇ ਵੀ ਦਿਲੋਂ ਨਹੀਂ ਮਿਟਦੇ। ਆਨੰਦਪੁਰ ਸਾਹਿਬ ਖਾਲਸੇ ਦੇ ਨਗਾਰੇ ਵੱਜ ਰਹੇ ਸਨ। ਗੁਰੂ ਗੋਬਿੰਦ ਸਿੰਘ ਜੀ ਖਾਲਸੇ ਨੂੰ ਤਿਆਰ ਕਰ ਰਹੇ ਸਨ। ਇਸੇ ਸਮੇਂ ਹਿਮਾਲਿਆ ਦੇ ਰਾਜੇ ਅਤੇ ਮੁਗਲਾਂ ਨੇ ਆਨੰਦਪੁਰ ਸਾਹਿਬ ਨੂੰ ਘੇਰ ਲਿਆ। ਸੰਘਰਸ਼ ਜਾਰੀ ਰਿਹਾ। ਦੁਸ਼ਮਣ ਤਾਕਤ ਵੀ ਵੱਧ ਸੀ, ਪਰ ਖਾਲਸਾ ਤੇ ਗੁਰੂ ਦਾ ਆਸਰਾ, ਇਹ ਸਭ ਤੋਂ ਵੱਡੀ ਤਾਕਤ ਸੀ। ਨੀਲੇ ਘੋੜੇ ਵਾਲਾ ਬਾਦਸ਼ਾਹ। ਇੱਕ ਦਿਨ ਦੁਸ਼ਮਣੀ ਫੌਜ ਦੇ ਅੰਦਰੋਂ ਨਜ਼ਰ ਆਇਆ ਇੱਕ ਮਹਾਨ ਯੋਧਾ, ਨੀਲੇ ਘੋੜੇ 'ਤੇ ਸਵਾਰ, ਜਿਸ ਨੇ ਬਰਛਾ ਹੱਥ ਵਿੱਚ ਫੜਿਆ ਹੋਇਆ ਸੀ। ਉਸ ਦਾ ਇੱਕੋ ਮਕਸਦ ਸੀ, ਖਾਲਸੇ ਦੇ ਲੰਗਰ ਨੂੰ ਤੋੜਨਾ। ਲੰਗਰ ਖਾਲਸੇ ਦੀ ਰੂਹ ਹੈ, ਗੁਰੂ ਦਾ ਘਰ ਹੈ। ਜੇ ਲੰਗਰ ਟੁੱਟਦਾ, ਮਨੋਬਲ ਟੁੱਟ ਜਾਂਦਾ। ਉਹ ਬਾਦਸ਼ਾਹ ਤੂਫ਼ਾਨ ਵਾਂਗ ਦੌੜ ਰਿਹਾ ਸੀ। ਦੁਸ਼ਮਣ ਦੀਆਂ ਫੌਜਾਂ ਚੀਕ ਰਹੀਆਂ ਸਨ, ਨੀਲੇ ਘੋੜੇ ਵਾਲਾ ਆ ਗਿਆ। ਗੁਰੂ ਸਾਹਿਬ ਦੇ ਚਿਹਰੇ 'ਤੇ ਸ਼ਾਂਤੀ ਸੀ, ਪਰ ਮਾਹੌਲ ਤਣਾਅਪੂਰਨ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਆਵਾਜ਼ ਮਾਰੀ, "ਖਾਲਸਾ ਜੀ, ਕੌਣ ਹੈ ਜੋ ਇਸ ਬੱਬਰ ਸ਼ੇਰ ਨੂੰ ਰੋਕੇਗਾ?" ਇੱਕੋ ਇੱਕ ਸੂਰਮਾ ਖੜ੍ਹਾ ਹੋਇਆ, ਭਾਈ ਬੱਚਿੱਤਰ ਸਿੰਘ ਜੀ। ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣਾ ਖਾਸ ਨਿਸ਼ਾਨੀ ਬਰਛਾ ਬਖਸ਼ਿਆ। ਉਹ ਬਰਛਾ ਸਿਰਫ਼ ਹਿੰਮਤ ਵਾਲਿਆਂ ਦੇ ਹੱਥਾਂ ਵਿੱਚ ਹੀ ਮਾਣਦਾ ਹੈ। ਭਾਈ ਬੱਚਿੱਤਰ ਸਿੰਘ ਜੀ ਘੋੜੇ 'ਤੇ ਚੜ੍ਹੇ, ਬਾਜ਼ਾਂ ਦੀ ਤਰ੍ਹਾਂ ਅੱਖਾਂ, ਸ਼ੇਰ ਦੀ ਤਰ੍ਹਾਂ ਦਿਲ ਅਤੇ ਗੁਰੂ ਦੀ ਬਖਸ਼ਿਸ਼ ਨਾਲ ਭਰਪੂਰ ਜੋਸ਼। ਜਦੋਂ ਨੀਲੇ ਘੋੜੇ ਵਾਲਾ ਬਾਦਸ਼ਾਹ ਦੌੜਦਾ ਆ ਰਿਹਾ ਸੀ, ਖਾਕ ਅਤੇ ਧੂੜ ਹਵਾ ਵਿੱਚ ਉੱਡ ਰਹੀ ਸੀ। ਦੁਸ਼ਮਣ ਸੋਚ ਵੀ ਨਹੀਂ ਸਕਦੇ ਸਨ ਕਿ ਕੋਈ ਉਸ ਦੇ ਸਾਹਮਣੇ ਖੜ੍ਹਾ ਹੋ ਸਕਦਾ ਹੈ। ਪਰ ਖਾਲਸਾ ਤਾਂ ਮੌਤ ਨੂੰ ਵੀ ਚੁਣੌਤੀ ਦੇ ਦਿੰਦਾ ਹੈ। ਭਾਈ ਬੱਚਿੱਤਰ ਸਿੰਘ ਜੀ ਨੇ ਬਰਛਾ ਤਾਣਿਆ। ਉਹ ਚੀਤੇ ਵਾਂਗ ਦੌੜੇ, ਸਿੱਧੇ ਬਾਦਸ਼ਾਹ ਵੱਲ। ਇੱਕਦਮ ਬਰਛਾ ਬਾਦਸ਼ਾਹ ਦੇ ਸੀਨੇ ਵਿੱਚ ਜਾ ਧਸਿਆ। ਨੀਲਾ ਘੋੜਾ ਡਿੱਗਿਆ। ਬਾਦਸ਼ਾਹ ਜ਼ਮੀਨ 'ਤੇ ਆ ਖੜ੍ਹਿਆ। ਦੁਸ਼ਮਣ ਦੀਆਂ ਕਾਟਾਂ ਚੱਲਣ ਲੱਗੀਆਂ, ਚੀਕਾਂ ਉੱਠੀਆਂ। ਸਾਰੇ ਹੈਰਾਨ ਸਨ। ਇੱਕ ਖਾਲਸੇ ਨੇ ਇਕੱਲੇ ਬਾਦਸ਼ਾਹ ਨੂੰ ਚੀਰ ਦਿੱਤਾ ਸੀ। ਦੁਸ਼ਮਣ ਦਾ ਖੌਫ਼। ਜਦ ਬਾਦਸ਼ਾਹ ਡਿੱਗਿਆ, ਪੂਰੀ ਫੌਜ ਹਿੱਲ ਗਈ। ਫੈਲ ਗਿਆ ਡਰ। ਦੁਸ਼ਮਣਾਂ ਨੇ ਰਾਹ ਬਦਲ ਦਿੱਤਾ। ਉਹ ਲੰਗਰ ਵੱਲ ਆ ਰਹੇ ਸਨ, ਪਰ ਹੁਣ ਉਹ ਮੈਦਾਨ ਤੋਂ ਭੱਜਣ ਲੱਗੇ। ਇਹ ਖਾਲਸੇ ਦੀ ਜਿੱਤ ਸੀ। ਇਹ ਗੁਰੂ ਦੀ ਬਖਸ਼ਿਸ਼ ਸੀ। ਇਹ ਭਾਈ ਬੱਚਿੱਤਰ ਸਿੰਘ ਦੀ ਬਹਾਦਰੀ ਸੀ। ਭਾਈ ਬੱਚਿੱਤਰ ਸਿੰਘ ਜੀ ਸਾਨੂੰ ਸਿਖਾਉਂਦੇ ਹਨ, ਜੇ ਇਰਾਦਾ ਸੱਚਾ ਹੋਵੇ, ਜੇ ਦਿਲ ਵਿੱਚ ਗੁਰੂ ਦਾ ਨਾਮ ਹੋਵੇ, ਤਾਂ ਚਾਹੇ ਸਾਹਮਣੇ ਬਾਦਸ਼ਾਹ ਹੀ ਕਿਉਂ ਨਾ ਹੋਵੇ, ਖਾਲਸਾ ਕਦੇ ਪਿੱਛੇ ਨਹੀਂ ਹਟਦਾ। ਉਹ ਕਹਾਣੀ ਅੱਜ ਵੀ ਰਗਾਂ ਵਿੱਚ ਜੋਸ਼ ਪੈਦਾ ਕਰਦੀ ਹੈ, ਸਾਨੂੰ ਖਾਲਸਾ ਦੀ ਰੂਹ ਨਾਲ ਜੋੜਦੀ ਹੈ ਅਤੇ ਯਾਦ ਦਿਵਾਉਂਦੀ ਹੈ ਕਿ ਸਿੱਖ ਕੌਮ ਦੀ ਹਿੰਮਤ ਦੁਨੀਆ ਵਿੱਚ ਬੇਮਿਸਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।